ਬੱਚੀ ਕਿਤੇ ਹੋਰ ਪੜ੍ਹੀ, ਧੀ ਆਪ ਪਾਕਿਸਤਾਨ ਚ ਰਹੇ। ਕਦੇ ਇੱਕ ਦਿਨ ਵੀ ਭਾਈ ਗਜਿੰਦਰ ਸਿੰਘ ਜੀ ਨੇ ਅਖੀਰਲੇ ਸਾਹ ਤੱਕ ਇਹ ਨਹੀਂ ਕਿਹਾ ਕਿ ਸਾਡਾ ਅਕੀਦਾ ਖਾਲਿਸਤਾਨ ਤੋਂ ਥੱਲੇ ਨਹੀਂ। ਉਹ ਹਮੇਸ਼ਾ ਖਾਲਿਸਤਾਨ ਦੇ ਹੱਕ ਚ ਰਹੇ। ਇੱਕ ਗੱਲ ਹੁਣ ਕਸ਼ਮੀਰੀ ਸਾਹਿਬ ਦੱਸ ਰਹੇ ਸੀ, ਜਿਸ ਟਾਈਮ ਜਗਜੀਤ ਸਿੰਘ ਚੌਹਾਨ, ਜਿਹੜਾ ਉੱਨੀ ਸੌ ਸੰਤਾਲੀ ਅਠਤਾਲੀ ਦੇ ਵਿੱਚ ਪੰਜਾਬ ਦਾ ਰੈਵਨਿਊ ਤੇ ਫਾਈਨਾਂਸ ਮਿਨਿਸਟਰ ਰਿਹਾ, ਉਹਨੂੰ ਵਲਾਇਤ ਭੇਜਣ ਵਿੱਚ ਸਰਦਾਰ ਜੋਗਿੰਦਰ ਸਿੰਘ ਮਾਨ ਦਾ ਵੱਡਾ ਹੱਥ ਹੈ। ਅਸੀਂ ਪ੍ਰਧਾਨ ਸਾਹਿਬ ਨਾਲ ਮੀਟਿੰਗ ਕਰ ਰਹੇ ਸੀ, ਕਸ਼ਮੀਰੀ ਸਾਹਿਬ, ਬਹਾਦਰ ਸਿੰਘ ਮਾਸਟਰ ਜੀ, ਸਾਰੇ ਉੱਪਰਲੇ ਕਮਰੇ 'ਚ। ਉੱਥੇ ਕੱਢ ਕੇ ਸਾਨੂੰ ਇੱਕ ਫੋਟੋ ਦਿਖਾਈ ਮਾਨ ਸਾਹਿਬ ਨੇ। ਕਹਿੰਦੇ, ਆਹ ਜਿਹੜੀ ਫੋਟੋ ਹੈ ਜੀ, ਇਹਦੇ ਵਿੱਚ ਜਿਹੜੀ ਮੋਟਰ ਹੈ, ਕਾਰ, ਉਹ ਮੋਟਰ ਕਹਿੰਦੇ ਨੇ, ਉਹ ਸੁਭਾਅ ਹੈ। ਇਹਦੇ 'ਚ ਜਿਹੜੀ ਮੋਟਰ ਹੈ, ਜਦੋਂ ਮੇਰਾ ਵਿਆਹ ਹੋਇਆ, ਮਾਨ ਸਾਹਿਬ ਕਹਿੰਦੇ, ਤਾਂ ਮੈਂ ਇੰਗਲੈਂਡ ਘੁੰਮਣ ਗਿਆ ਆਪਣੇ ਮਿਸਸ ਦੇ ਨਾਲ, ਬੀਬੀ ਜੀ ਦੇ ਨਾਲ, ਤਾਂ ਜਗਜੀਤ ਸਿੰਘ ਚੌਹਾਨ ਨੇ ਮੈਨੂੰ ਇਸ ਮੋਟਰ 'ਚ, ਫੋਟੋ 'ਚ ਮੋਟਰ ਵੀ ਹੈ, ਜਗਜੀਤ ਸਿੰਘ ਚੌਹਾਨ ਵੀ ਹੈ, ਮਾਨ ਸਾਹਿਬ ਵੀ ਹੈਗੇ ਨੇ ਤੇ ਬੀਬੀ ਜੀ ਗੀਤਿੰਦਰ ਕੌਰ ਵੀ ਹੈਗੇ ਨੇ। ਮੈਨੂੰ ਕਹਿੰਦੇ, ਜਗਜੀਤ ਸਿੰਘ ਚੌਹਾਨ ਨੇ ਇਸ ਮੋਟਰ 'ਚ ਸੈਰ ਕਰਾਈ ਹੈ, ਕਿਉਂਕਿ ਇਹ ਮੋਟਰ ਜੋਗਿੰਦਰ ਸਿੰਘ ਮਾਨ ਨੇ ਖਾਲਿਸਤਾਨ ਦੀ ਪ੍ਰਾਪਤੀ ਲਈ ਮੈਨੂੰ ਲੈ ਕੇ ਇੰਗਲੈਂਡ ਦਿੱਤੀ ਸੀ। ਅੱਜ ਨਵੇਂ ਨਵੇਂ ਉੱਠ ਰਹੇ ਨੇ, ਉਹ ਚੀਫ ਮਿਨਿਸਟਰ ਬਣ ਜਾਏਗਾ, ਉਹ ਚੀਫ ਮਿਨਿਸਟਰ ਬਣ ਜਾਏਗਾ, ਉਹ ਚੀਫ ਮਿਨਿਸਟਰ। ਤਖਤ ਹੈ, ਤਖਤ ਹੈ। ਜੇ ਤਖਤ ਦੇ ਲਾਇਕ ਹੋਵੋਗੇ, ਉਹ ਤਖਤ ਤੁਹਾਡਾ ਹੈ ਕੀ ਨੂੰ ਸਮਝ ਤਾਂ ਜਾਓ ਕਿ ਚੀਫ ਮਿਨਿਸਟਰੀਆਂ, ਸੂਬੇਦਾਰੀਆਂ ਤੁਹਾਡੇ ਤਖਤ ਨੇ, ਕੌਮ ਨੂੰ ਰਿਪਰੈਜ਼ੈਂਟ ਕਰਦੇ ਹੋ ਤੁਸੀਂ। ਮੈਂ ਅਗਲੀ ਗੱਲ ਕਹਿ ਕੇ ਆਪਣੀ ਗੱਲ ਨੂੰ ਸਮਾਪਤੀ ਵੱਲ ਲੈ ਕੇ ਜਾਣਾ। ਹਿੰਦੁਸਤਾਨ, ਜ਼ਾਲਮ ਹਿੰਦੁਸਤਾਨ, ਇਹਦੀਆਂ ਲਗਾਮਾਂ ਅੱਜ ਇੰਨੀਆਂ ਖੁੱਲ ਗਈਆਂ ਨੇ ਕਿ ਵਿਦੇਸ਼ਾਂ ਵਿੱਚ ਜਾ ਕੇ ਵੀ ਸਾਡੇ ਸਿੰਘਾਂ ਨੂੰ ਕਤਲ ਕਰਵਾ ਰਹੇ ਨੇ ਆਪਣੀਆਂ ਏਜੰਸੀਆਂ ਦੇ ਰਾਹੀਂ। ਇਹਦਾ ਵੀ ਅਸੀਂ ਨੋਟਿਸ ਲੈ ਲੈ ਰਹੇ ਹਾਂ। ਸਿਮਰਨਜੀਤ ਸਿੰਘ ਮਾਨ ਨੂੰ, ਆ ਬੈਠੇ ਸੰਗਰੂਰ ਵਾਲੇ ਵੀ, ਪਾਰਲੀਮੈਂਟ ਦੇ ਵਿੱਚ ਭੇਜਿਆ ਸੰਗਰੂਰ ਤੋਂ ਬਾਈ ਚ।